ਆਪਰੇਸ਼ਨ ਪ੍ਰਹਾਰ ਤੋਂ ਬਾਅਦ ਇੱਕ ਨਵੀਂ ਮੁਹਿੰਮ ਅੱਜ ਜਿਹੜੀ ਇਹ ਸ਼ੁਰੂ ਕੀਤੀ ਗਈ ਹੈ, ਇਸ ਦੇ ਬਾਰੇ ਬਰੀਫ ਕਰ ਦਿਓ ਕਿ ਕੀ ਇਹ ਮੁਹਿੰਮ ਚਲਾਈ ਤੁਸੀਂ?
ਜਿਹੜਾ ਪੰਜਾਬ ਸਰਕਾਰ ਦਾ ਗੈਂਗਸਟਰਸ ਦੇ ਉੱਤੇ ਵਾਰ ਜਿਹੜੀ ਚੱਲਦੀ ਪਈ, ਉਹਦੇ ਵਿੱਚ ਜਿਹੜਾ 72 ਘੰਟੇ ਦਾ ਆਪਰੇਸ਼ਨ ਪ੍ਰਹਾਰ ਸੀਗਾ, ਉਸ ਤੋਂ ਬਾਅਦ ਅੱਜ ਅਸੀਂ ਜਿਹੜੀ ਟੈਨੈਂਟ ਵੈਰੀਫਿਕੇਸ਼ਨ ਉਹ ਚੀਜ਼ ਅਸੀਂ ਕਰਾ ਰਹੇ ਨੇ। ਤਾਂ ਉਹਦੇ ਵਿੱਚ ਜਿੰਨੇ ਟੈਨੈਂਟਸ ਹੈਗੇ ਨੇ, ਮਤਲਬ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਅਲੱਗ-ਅਲੱਗ ਥਾਣਿਆਂ ਨੂੰ ਹਿਦਾਇਤ ਹੋਈ ਹੈ ਕਿ ਉਹਨਾਂ ਦੀ ਤੁਸੀਂ ਵੈਰੀਫਿਕੇਸ਼ਨ ਕਰ ਲਓ। ਇਹਦੇ ਦੋ ਪਰਪਸਸ ਹੈਗੇ ਨੇ। ਇੱਕ ਤਾਂ ਜਿਹੜੇ ਆਲਰੇਡੀ ਰਹਿ ਰਹੇ ਨੇ, ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਨੇ, ਤਾਂ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਨੇ। ਤਾਂ ਦੂਜਾ ਇਹ ਹੈ ਕਿ ਜੇ ਕਿਸੇ ਨੇ ਕਿਰਾਏਦਾਰ ਰੱਖਿਆ ਹੈਗਾ ਤਾਂ ਉਹ ਹਜੇ ਅਵੇਅਰ ਨਹੀਂ ਹੈ ਕਿ ਇਹਨਾਂ ਦੀ ਵੈਰੀਫਿਕੇਸ਼ਨ ਕਰਨੀ ਲਾਜ਼ਮੀ ਹੈ, ਤਾਂ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਉਹ ਤੁਰੰਤ ਤੋਂ ਤੁਰੰਤ ਇਹਨਾਂ ਜਿਹੜੇ ਤੁਹਾਡੇ ਕੋਲ ਕਿਰਾਏਦਾਰ ਹੈਗੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਤੁਸੀਂ ਕਰਾ ਲਓ, ਕਿਉਂਕਿ ਇਹ ਨਾ ਕਰਨਾ ਗੈਰ ਕਾਨੂੰਨੀ ਹੈ, ਇਹ ਇੱਕ ਜੁਰਮ ਹੈ। ਤਾਂ ਇਹਦੇ ਵਿੱਚ ਅਮੂਮਨ ਇਹ ਹੁੰਦਾ ਹੈ ਕਿ ਬਾਹਰੋਂ ਆ ਕੇ ਤੁਹਾਡੇ ਕੋਲ ਕੋਈ ਕਿਰਾਏਦਾਰ ਰਹਿੰਦਾ ਹੈ ਤਾਂ ਉਹਦੀ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਹੁੰਦੀ ਹੈ। ਬਾਅਦ ਦੇ ਵਿੱਚ ਉਹੀ ਬੰਦਾ ਜੁਰਮ ਕਰਕੇ ਭੱਜ ਜਾਂਦਾ ਹੈ, ਤਾਂ ਉਹਦੀ ਇਨਫੋਰਮੇਸ਼ਨ ਕੋਈ ਨਾ ਤਾਂ ਮਾਲਕ ਮਕਾਨ ਦੇ ਕੋਲ ਹੁੰਦੀ ਹੈ, ਨਾ ਪੁਲਿਸ ਦੇ ਕੋਲ ਹੁੰਦੀ ਹੈ। ਸੋ ਇਹਦੇ ਕਰਕੇ ਫਾਇਦਾ ਤੁਹਾਡਾ ਹੈ। ਜਸਟ ਬੜਾ ਸਿੰਪਲ ਜਿਹਾ ਇੱਕ ਪ੍ਰੋਸੈਸ ਹੈ। ਇੱਕ ਫਾਰਮ ਤੁਹਾਨੂੰ ਆਨਲਾਈਨ ਵੀ ਮਿਲ ਜਾਂਦਾ ਹੈ ਜਾਂ ਇਵਨ ਜਿਹੜੀ ਇੱਕ ਪੰਜਾਬ ਪੁਲਿਸ ਦੀ ਸਾਂਝ ਐਪਲੀਕੇਸ਼ਨ ਹੈ, ਉੱਤੇ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਬੜਾ ਸੌਖਾ ਪ੍ਰੋਸੈਸ ਹੈ। ਤਾਂ ਤੁਹਾਡੀ ਜਿਹੜੀ ਅਕਾਊਂਟੇਬਿਲਟੀ ਹੈ ਫਿਰ ਕਿਤੇ ਨਾ ਕਿਤੇ ਘਟ ਜਾਂਦੀ ਹੈ, ਤਾਂ ਪੁਲਿਸ ਨੂੰ ਵੀ ਸਾਰੀ ਇਨਫੋਰਮੇਸ਼ਨ ਮਿਲ ਜਾਂਦੀ ਹੈ। ਤਾਂ ਇਹ ਬੇਸਿਕਲੀ ਪਰਪਸ ਹੈਗਾ ਇਸ ਜਿਹੜੀ ਡਰਾਈਵ ਦਾ ਹੈਗਾ, ਕਿਉਂਕਿ ਜਿਹੜੇ ਕਾਫੀ ਸਾਰੇ ਗੈਂਗਸਟਰਸ ਦੇ ਐਸੋਸੀਏਟਸ ਹੈ ਜਾਂ ਕੋਈ ਸ਼ੂਟਰਸ ਹੈ, ਉਹ ਇੱਕ ਪਾਸੇ ਜੁਰਮ ਕਰਕੇ ਦੂਜੇ ਪਾਸੇ ਭੱਜ ਜਾਂਦੇ ਹੈ, ਤਾਂ ਉੱਥੇ ਫਿਰ ਕਾਫੀ ਦੇਰ ਤੱਕ, ਮਹੀਨਾ ਮਹੀਨਾ, ਸਾਲ ਸਾਲ, ਤਾਂ ਅਗਲੇ ਮਾਲਕ ਮਕਾਨ ਨੂੰ ਪਤਾ ਹੀ ਨਹੀਂ ਹੁੰਦਾ ਹੈ ਕਿ ਕਿਰਾਏਦਾਰ ਨੇ ਕੋਈ ਜੁਰਮ ਕੀਤਾ ਹੈ। ਇਸ ਕਰਕੇ ਉਹ ਲਾਜ਼ਮੀ ਹੈ। ਜੇ ਇਸ ਤੋਂ ਬਿਨਾ ਕੋਈ ਬੰਦਾ ਇਸ ਤਰ੍ਹਾਂ ਫਿਰ ਫੜਿਆ ਗਿਆ ਤਾਂ ਉਹਦੇ ਵਿੱਚ ਜਿਸ ਅਸਲ ਜੁਰਮ ਦੇ ਵਿੱਚ ਉਹ ਬੰਦਾ ਭੱਜਾ ਹੋਇਆ ਹੈ, ਉਹਦੇ ਵਿੱਚ ਹੀ ਉਹ ਨਾਮਜ਼ਦ ਹੋਊਗਾ।
ਸਰ, ਇਸ ਤੋਂ ਬਾਅਦ ਹੁਣ ਤੁਸੀਂ ਘਰਾਂ 'ਚ ਵੀ ਫਿਰ ਰੈਂਡਮਲੀ ਚੈੱਕ ਕਰੋਗੇ ਕਿ ਘਰਾਂ ਦੇ ਵਿੱਚ ਕਿਹੜੇ ਕਿਹੜੇ ਕਿਰਾਏਦਾਰ ਰਹਿ ਰਹੇ ਆ? ਜੇ ਤਾਂ ਤੁਸੀਂ ਅਵੇਅਰ ਕਰ ਰਹੇ ਹੋ, ਬਾਅਦ ਦੇ ਵਿੱਚ ਪੁਲਿਸ ਘਰਾਂ ਦੇ ਵਿੱਚ ਜਾ ਕੇ ਵੀ ਚੈੱਕ ਕਰ ਸਕਦੀ ਹੈ?
ਨਹੀਂ, ਅਸੀਂ ਅੱਜ ਸ਼ੁਰੂਆਤ ਵੀ ਕੀਤੀ ਹੈ। ਅਸੀਂ ਅੱਜ ਘਰਾਂ ਦੇ ਵਿੱਚ ਵੀ ਜਾਂ ਖਾਸ ਤੌਰ ਤੇ ਜਿਹੜੇ ਕਮਰਸ਼ੀਅਲ ਏਰੀਆਜ਼ ਹੈ, ਤਾਂ ਜਿੱਥੇ ਕਿਰਾਏਦਾਰ ਅਕਸਰ ਹੁੰਦੇ ਹੈ, ਤਾਂ ਉੱਥੇ ਵੀ ਅਸੀਂ ਚੈਕਿੰਗ ਆਲਰੇਡੀ ਕਰ ਰਹੇ ਨੇ। ਬਟ ਫਿਲਹਾਲ ਅਸੀਂ ਨਾਲ ਦੇ ਨਾਲ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਨੇ, ਜਿਸ ਤਰ੍ਹਾਂ ਨਹੀਂ ਪਤਾ ਹੁੰਦਾ ਹੈ। ਬਟ ਇਹ ਜ਼ਰੂਰ ਹੈਗਾ ਕਿ ਇੱਕ ਗੈਰ ਜ਼ਿੰਮੇਦਾਰਾਨਾ ਗੈਰ ਕਾਨੂੰਨੀ ਚੀਜ਼ ਹੈ, ਜੁਰਮ ਹੈ। ਇਸ ਕਰਕੇ ਇਹਨਾਂ ਦੀ ਜਿਹੜੀ ਕਿਰਾਏਦਾਰਾਂ ਦੀ ਵੈਰੀਫਿਕੇਸ਼ਨ ਕਰਾਉਣੀ ਲਾਜ਼ਮੀ ਹੈ।
ਸਰ, ਜਿਹੜੀ ਵੈਰੀਫਿਕੇਸ਼ਨ ਪ੍ਰੋਸੈਸ ਹੈ, ਕਿਸੇ ਪੁਲਿਸ ਕੋਲ ਜਿਵੇਂ ਕੰਮ ਕਾਫੀ ਰਹਿੰਦਾ, ਲੋਕ ਇਸ ਕਰਕੇ ਵੀ ਝਿਜਕ ਜਾਂਦੇ ਨੇ ਕਿ ਸਾਨੂੰ ਖੱਜਲ ਨਾ ਹੋਣਾ ਪਵੇ। ਇਸ ਲਈ ਤੁਸੀਂ ਇੱਕ ਐਕਸਟਰਾ ਟੀਮ ਵੀ ਅਪਾਇੰਟ ਕਰ ਰਹੇ ਹੋ ਜਾਂ ਐਕਸਟਰਾ ਕਿਸੇ ਦੀ ਡਿਊਟੀ ਵੀ ਲਾ ਰਹੇ ਹੋ ਕਿ ਗਏ, ਚਲੋ ਆਪਣੀ ਇਨਫੋਰਮੇਸ਼ਨ ਦੇ ਕੇ ਆ ਗਏ ਔਰ ਪੁਲਿਸ ਨੂੰ ਛੇਤੀ ਫ੍ਰੀ ਹੋ ਜਾਏ ਇਸ ਵਿੱਚ?
ਨਹੀਂ, ਤੁਸੀਂ ਦੇਖੋ, ਸੌਖਾ ਕੰਮ ਹੈ। ਤੁਹਾਡੇ ਕੋਲ ਇੱਕ ਫਾਰਮ ਹੈਗਾ, ਉਹਦੇ ਵਿੱਚ ਤੁਸੀਂ ਇਨਫੋਰਮੇਸ਼ਨ ਭਰਨੀ ਹੈ, ਕੁਝ ਕਾਗਜ਼ ਲਗਾਣੇ ਹੈ, ਫਿਰ ਤੁਸੀਂ ਥਾਣੇ ਸਬਮਿਟ ਕਰਨਾ ਹੈ। ਤਾਂ ਸਾਡਾ ਇੱਕ ਆਪਣਾ ਸਿਸਟਮ ਹੈ। ਅਸੀਂ ਇਵਨ ਫਾਰ ਐਗਜ਼ਾਮਪਲ ਕੋਈ ਪ੍ਰਵਾਸੀ ਮਜ਼ਦੂਰ ਬਾਹਰਲੀ ਸਟੇਟ ਤੋਂ ਆਇਆ ਹੈ ਤਾਂ ਅਸੀਂ ਉਸ ਸਟੇਟ ਦੀ ਪੁਲਿਸ ਤੋਂ ਵੀ ਰਿਕਾਰਡ ਮੰਗਾ ਲੈਂਦੇ ਹੈ। ਉਹ ਸਾਡਾ ਆਪਣਾ ਇੱਕ ਪ੍ਰੋਸੀਜਰ ਹੈ, ਬਟ ਐਟ ਲੀਸਟ ਫਿਰ ਜਿਹੜਾ ਮਤਲਬ ਮਾਲਿਕ ਮਕਾਨ ਹੁੰਦਾ ਹੈ ਜਾਂ ਜਿਸ ਨੇ ਟੈਨੈਂਟ ਰੱਖਿਆ ਹੋਇਆ ਹੈ, ਉਹ ਤੇ ਅਕਾਊਂਟੇਬਿਲਟੀ ਘਟ ਜਾਂਦੀ ਹੈ ਕਿ ਚਲੋ ਉਹਨੇ ਸਮੇਂ ਸਿਰ ਪੁਲਿਸ ਨੂੰ ਸੂਚਿਤ ਕਰ ਲਿਆ।
ਸਰ, ਇਸ ਤਰ੍ਹਾਂ ਦਾ ਕੋਈ ਮਕਸਦ ਨਹੀਂ ਹੈ ਜਿਹੜੇ ਪ੍ਰਵਾਸੀ ਮਜ਼ਦੂਰ ਹੈ ਜਿਹੜੇ ਇੱਥੇ ਮਿਹਨਤ ਕਰਦੇ ਨੇ।